ਅੱਜ ਆਪਾਂ ਦੂਜੀ ਜਮਾਤ ਦੇ ਪੰਜਾਬੀ ਵਿਸ਼ੇ ਦੀ ਵਰਕਸ਼ੀਟ ਨੰਬਰ ਇੱਕ ਨੂੰ ਹੱਲ ਕਰਾਂਗੇ। ਪਹਿਲਾ ਪ੍ਰਸ਼ਨ, ਰੁੱਖ ਤੋਂ ਗੂੜ੍ਹੀ ਕਿਸ ਦੀ ਛਾਂ ਹੁੰਦੀ ਹੈ? ਇੱਕ ਪਿਤਾ ਦੀ, ਦੋ ਭਰਾ ਦੀ, ਤਿੰਨ ਭੈਣ ਦੀ, ਚਾਰ ਮਾਂ ਦੀ। ਜਿਸ ਦਾ ਸਹੀ ਉੱਤਰ ਹੈ ਚਾਰ ਮਾਂ ਦੀ। ਅਗਲਾ ਪ੍ਰਸ਼ਨ, ਮਾਂ ਦੀ ਛਾਂ ਕਿਹੋ ਜਿਹੀ ਹੁੰਦੀ ਹੈ? ਇੱਕ ਖੱਟੀ ਮਿੱਠੀ, ਦੋ ਨਰਮ ਨਰਮ, ਤਿੰਨ ਠੰਡੀ ਮਿੱਠੀ, ਚਾਰ ਨਿੱਘੀ ਨਿੱਘੀ। ਜਿਸ ਦਾ ਸਹੀ ਆਨਸਰ ਹੈ ਤਿੰਨ ਠੰਡੀ ਮਿੱਠੀ। ਅਗਲਾ ਪ੍ਰਸ਼ਨ, ਹਨੇਰੇ ਵਿੱਚ ਕੀ ਹਿੱਲ ਰਿਹਾ ਸੀ? ਇੱਕ ਕੱਪੜੇ, ਦੋ ਬਿੱਲੀ, ਤਿੰਨ ਕੁੱਤਾ, ਚਾਰ ਖਿੜਕੀ। ਜਿਸ ਦਾ ਸਹੀ ਆਨਸਰ ਹੈ ਇੱਕ ਕੱਪੜੇ। ਅਗਲਾ ਪ੍ਰਸ਼ਨ, ਬਾਲਕ ਦਾ ਨਾਂ ਕੀ ਸੀ? ਇੱਕ ਰਾਮ ਲਾਲ, ਦੋ ਸ਼ਾਮ ਲਾਲ, ਤਿੰਨ ਮੋਹਨਦਾਸ, ਚਾਰ ਸੋਹਣ ਸਿੰਘ। ਜਿਸ ਦਾ ਸਹੀ ਆਨਸਰ ਹੈ ਤਿੰਨ ਮੋਹਨਦਾਸ। ਅਗਲਾ ਪ੍ਰਸ਼ਨ, ਮੋਹਨਦਾਸ ਨੇ ਡਰ ਕੇ ਕੀ ਕਿਹਾ? ਇੱਕ ਬੱਲੇ ਬੱਲੇ, ਦੋ ਸ਼ਾਵਾ ਸ਼ਾਵਾ, ਤਿੰਨ ਭੂਤ ਭੂਤ, ਚਾਰ ਵਾਹ ਵਾਹ। ਜਿਸ ਦਾ ਸਹੀ ਆਨਸਰ ਹੈ ਤਿੰਨ ਭੂਤ ਭੂਤ। ਪ੍ਰਸ਼ਨ ਨੰਬਰ ਛੇ, ਬਾਹਰ ਵੱਲ ਭੱਜਦੇ ਬਾਲਕ ਨੂੰ ਕੌਣ ਮਿਲਿਆ? ਇੱਕ ਰੰਬਾ, ਦੋ ਮੋਹਨ ਲਾਲ, ਤਿੰਨ ਮਾਤਾ ਜੀ, ਚਾਰ ਰਾਜੂ। ਜਿਹਦਾ ਸਹੀ ਆਨਸਰ ਹੈ ਇੱਕ ਰੰਬਾ। ਅਗਲਾ ਪ੍ਰਸ਼ਨ, ਸੂਰਜ ਚੜ੍ਹਨ ਨਾਲ ਕੀ ਮਿਟਦਾ ਹੈ? ਇੱਕ ਛਾਂ, ਦੋ ਧੁੱਪ, ਤਿੰਨ ਹਨੇਰਾ, ਚਾਰ ਬਾਰਿਸ਼। ਜਿਸ ਦਾ ਸਹੀ ਆਨਸਰ ਹੈ ਤਿੰਨ ਹਨੇਰਾ। ਅਗਲਾ ਪ੍ਰਸ਼ਨ, ਆਲ੍ਹਣਿਆਂ ਵਿੱਚ ਕੌਣ ਰਹਿੰਦਾ ਹੈ? ਇੱਕ ਪੰਛੀ, ਦੋ ਚੂਚੇ, ਤਿੰਨ ਬਲੂੰਗੜੇ, ਚਾਰ ਕਤੂਰੇ। ਜਿਸ ਦਾ ਸਹੀ ਆਨਸਰ ਹੈ ਇੱਕ ਪੰਛੀ। ਅਗਲਾ ਪ੍ਰਸ਼ਨ, ਰੋਜ਼ ਸਵੇਰੇ ਕੀ ਚੜ੍ਹਦਾ ਹੈ? ਇੱਕ ਸੂਰਜ, ਦੋ ਚੰਦਰਮਾ, ਤਿੰਨ ਤਾਰੇ, ਚਾਰ ਬੱਦਲ। ਜਿਸ ਦਾ ਸਹੀ ਆਨਸਰ ਹੈ ਇੱਕ ਸੂਰਜ। ਅਗਲਾ ਪ੍ਰਸ਼ਨ, ਬੱਚੇ ਨੂੰ ਲਾਡ ਕੌਣ ਲਡਾਉਂਦਾ ਹੈ? ਇੱਕ ਭੂਆ, ਦੋ ਮਾਸੀ, ਤਿੰਨ ਚਾਚੀ, ਚਾਰ ਮਾਂ। ਜਿਸ ਦਾ ਸਹੀ ਆਨਸਰ ਹੈ ਚਾਰ ਮਾਂ। ਪ੍ਰਸ਼ਨ ਨੰਬਰ ਗਿਆਰਾਂ, ਠੰਡੀ ਮਿੱਠੀ ਛਾਂ ਕਿਸ ਦੀ ਹੁੰਦੀ ਹੈ? ਇੱਕ ਮਾਂ ਦੀ, ਦੋ ਤਾਈ ਦੀ, ਤਿੰਨ ਨਾਨੀ ਦੀ, ਚਾਰ ਚਾਚੀ ਦੀ। ਜਿਸ ਦਾ ਸਹੀ ਆਨਸਰ ਹੈ ਇੱਕ ਮਾਂ ਦੀ। ਪ੍ਰਸ਼ਨ ਨੰਬਰ ਬਾਰਾਂ, ਬੱਚੇ ਨੂੰ ਮਾਂ ਬਹੁਤ ਡੈਸ਼ ਲੱਗਦੀ ਹੈ। ਇੱਕ ਪਿਆਰੀ, ਦੋ ਨਿਆਰੀ, ਤਿੰਨ ਭੈੜੀ, ਚਾਰ ਮਾੜੀ। ਜਿਸ ਦਾ ਸਹੀ ਆਨਸਰ ਹੈ ਇੱਕ ਪਿਆਰੀ। ਪ੍ਰਸ਼ਨ ਨੰਬਰ ਤੇਰਾਂ, ਮੋਹਨਦਾਸ ਕਿਉਂ ਡਰ ਗਿਆ ਸੀ? ਉੱਤਰ, ਮੋਹਨਦਾਸ ਨੂੰ ਲੱਗਿਆ ਕਿ ਕਮਰੇ ਵਿੱਚ ਭੂਤ ਹੈ, ਇਸ ਲਈ ਉਹ ਡਰ ਗਿਆ। ਪ੍ਰਸ਼ਨ ਨੰਬਰ ਚੌਦਾਂ, ਅਖੀਰ ਵਿੱਚ ਮੋਹਨਦਾਸ ਨੂੰ ਕੀ ਸਮਝ ਆ ਗਿਆ? ਉੱਤਰ, ਅਖੀਰ ਵਿੱਚ ਮੋਹਨਦਾਸ ਨੂੰ ਸਮਝ ਆ ਗਿਆ ਕਿ ਭੂਤ ਤਾਂ ਮਨ ਦਾ ਡਰ ਹੁੰਦਾ ਹੈ।
ਪ੍ਰਸ਼ਨ ਨੰਬਰ ਪੰਦਰਾਂ, ਲਾਲਟੈਨ ਕਿਵੇਂ ਬੁਝ ਗਈ ਸੀ? ਉੱਤਰ, ਕਮਰੇ ਵਿੱਚ ਤੇਜ਼ ਹਵਾ ਨਾਲ ਲਾਲਟੈਨ ਬੁਝ ਗਈ। ਪ੍ਰਸ਼ਨ ਨੰਬਰ ਸੋਲਾਂ, ਆਲ੍ਹਣਿਆਂ ਵਿੱਚ ਰਹਿਣ ਵਾਲੇ ਪੰਜ ਪੰਛੀਆਂ ਦੇ ਨਾਂ ਲਿਖੋ। ਉੱਤਰ, ਚਿੜੀ, ਕਾਂ, ਘੁੱਗੀ, ਬਿਜੜਾ ਅਤੇ ਬੁਲਬੁਲ। ਪ੍ਰਸ਼ਨ ਨੰਬਰ ਸਤਾਰਾਂ, ਪਾਲੀ ਕਿਸ ਨੂੰ ਕਹਿੰਦੇ ਹਨ? ਉੱਤਰ, ਪਸ਼ੂ ਚਾਰਨ ਵਾਲੇ ਨੂੰ ਪਾਲੀ ਕਹਿੰਦੇ ਹਨ। ਪ੍ਰਸ਼ਨ ਨੰਬਰ ਅਠਾਰਾਂ, ਸਵੇਰ ਹੋਣ ਤੇ ਕੀ ਕੁਛ ਹੁੰਦਾ ਹੈ? ਉੱਤਰ, ਸਵੇਰ ਹੋਣ ਤੇ ਹਨੇਰਾ ਮਿਟ ਜਾਂਦਾ ਹੈ, ਚਾਰੇ ਪਾਸੇ ਚਾਨਣ ਹੋ ਜਾਂਦਾ ਹੈ, ਆਲ੍ਹਣਿਆਂ ਵਿੱਚ ਪੰਛੀ ਜਾਗ ਪੈਂਦੇ ਹਨ ਅਤੇ ਚਾਰੇ ਪਾਸੇ ਰੌਣਕ ਹੋ ਜਾਂਦੀ ਹੈ। ਪ੍ਰਸ਼ਨ ਨੰਬਰ ਉੱਨੀ, ਤਸਵੀਰ ਵਿੱਚ ਦਿਸ ਰਹੀਆਂ ਕੋਈ ਪੰਜ ਚੀਜ਼ਾਂ ਬਾਰੇ ਲਿਖੋ। ਉੱਤਰ, ਕਣਕ ਦੀ ਫਸਲ ਪੱਕੀ ਹੋਈ ਹੈ, ਕਣਕ ਵਿੱਚ ਕਿਸਾਨ ਖੜ੍ਹਾ ਹੈ, ਕਿਸਾਨ ਨੇ ਮੋਢੇ ਤੇ ਕਹੀ ਚੁੱਕੀ ਹੋਈ ਹੈ, ਅਸਮਾਨ ਤੇ ਬੱਦਲ ਛਾਏ ਹੋਏ ਹਨ, ਕਿਸਾਨ ਨੇ ਕੁੜਤਾ ਪਜਾਮਾ ਪਾਇਆ ਹੋਇਆ ਹੈ। ਪ੍ਰਸ਼ਨ ਨੰਬਰ ਵੀਹ, ਸਵੇਰੇ ਜਲਦੀ ਉੱਠਣ ਦੇ ਪੰਜ ਲਾਭ ਲਿਖੋ। ਉੱਤਰ, ਨੰਬਰ ਇੱਕ, ਸਵੇਰੇ ਜਲਦੀ ਉੱਠਣ ਨਾਲ ਸਰੀਰ ਚੁਸਤ ਰਹਿੰਦਾ ਹੈ। ਨੰਬਰ ਦੋ, ਸਵੇਰੇ ਜਲਦੀ ਉੱਠਣ ਨਾਲ ਅਸੀਂ ਸਹੀ ਸਮੇਂ ਤੇ ਇਸ਼ਨਾਨ ਕਰ ਸਕਦੇ ਹਾਂ। ਨੰਬਰ ਤਿੰਨ, ਸਵੇਰੇ ਜਲਦੀ ਉੱਠਣ ਨਾਲ ਅਸੀਂ ਸਹੀ ਸਮੇਂ ਤੇ ਸਕੂਲ ਜਾ ਸਕਦੇ ਹਾਂ। ਨੰਬਰ ਚਾਰ, ਸਵੇਰੇ ਜਲਦੀ ਉੱਠਣ ਨਾਲ ਅਸੀਂ ਹਰ ਕੰਮ ਸਮੇਂ ਸਿਰ ਕਰ ਸਕਦੇ ਹਾਂ। ਨੰਬਰ ਪੰਜ, ਸਵੇਰੇ ਜਲਦੀ ਉੱਠਣ ਨਾਲ ਅਸੀਂ ਸਮੇਂ ਦੇ ਹਾਣੀ ਬਣ ਸਕਦੇ ਹਾਂ।
Thank you for watching. Video को लाइक करें, चैनल को सब्सक्राइब करें।